ਇੱਕ ਹੋਰ ਜ਼ਿਕਰ ਕਰਾਂ, ਅਸੀਂ ਰਜਿਸਟਰਾਰ ਨੂੰ ਪੁੱਛਿਆ ਵੀ ਸਾਡੇ ਕੋਆਪਰੇਟਿਵ ਸ਼ੂਗਰ ਮਿੱਲਾਂ ਦੇ ਵਿੱਚ ਵੀ ਕੋ ਜਨਰੇਸ਼ਨ ਪਲਾਂਟ ਲੱਗੇ ਨੇ, ਪ੍ਰਾਈਵੇਟ ਦੇ ਵੀ ਲੱਗੇ ਨੇ। ਪ੍ਰਾਈਵੇਟ ਦੇ ਕਿਉਂ ਚੱਲਦੇ ਨੇ, ਸਾਡੇ ਉਹ ਤੋਂ ਵਧੀਆ ਮਸ਼ੀਨਰੀ ਕਿਉਂ ਨਹੀਂ ਚੱਲਦੀ? ਹਜ਼ਾਰਾਂ ਨੌਜਵਾਨਾਂ ਨੂੰ ਉਹਦੇ ਨਾਲ ਰੋਜ਼ਗਾਰ ਮਿਲਦੇ ਸੀ। ਸਾਡੇ ਜਿਹੜੇ ਕੋਆਪਰੇਟਿਵ ਸ਼ੂਗਰ ਮਿੱਲਾਂ ਦੇ ਨੇ ਉਹ ਬੰਦ ਪਏ ਨੇ, ਕੋ ਜਨਰੇਸ਼ਨ ਪਲਾਂਟ ਪ੍ਰਾਈਵੇਟ ਵਾਲਿਆਂ ਦੇ ਚੱਲਦੇ ਨੇ। ਖੇਡ ਇਹ ਚੱਲ ਰਹੀ ਹੈ ਇੱਕ, ਤੁਸੀਂ ਹੈਰਾਨ ਹੋਵੋਗੇ ਸੁਣ ਕੇ, ਤਜਰਬਾ ਹੋ ਰਿਹਾ ਸ਼ਾਹਬਾਦ ਤੇ ਪਾਣੀਪਤ ਦੋ ਚੰਗੀਆਂ ਸ਼ੂਗਰ ਮਿੱਲਾਂ ਹਰਿਆਣੇ ਦੇ ਵਿੱਚ ਤਜਰਬਾ ਹੋ ਰਿਹਾ, ਉਹ ਪ੍ਰਾਈਵੇਟ ਲੀਜ਼ ਤੇ ਦੇ ਰਹੇ ਨੇ। ਪੰਜਾਬ ਵਿੱਚ ਵੀ ਉਹਨੂੰ ਦੇਖ ਰਹੇ ਨੇ, ਉਹਦੇ ਰਿਜ਼ਲਟਸ ਕੀ ਆਉਂਦੇ ਨੇ। ਪੰਜਾਬ ਦੀਆਂ ਸ਼ੂਗਰ ਮਿੱਲਾਂ ਵੀ ਇਸੇ ਤਰ੍ਹਾਂ ਪ੍ਰਾਈਵੇਟ ਨੂੰ ਲੀਜ਼ ਤੇ ਦੇਣ ਦੀ ਤਿਆਰੀ ਹੋ ਰਹੀ ਹੈ। ਮਿਲਕ ਫੈਡ ਦਾ ਭੋਗ ਪਾ ਕੇ ਐਨਕਰੇਜ ਕੀਤਾ ਜਾ ਰਿਹਾ ਹੈ ਵੀ ਇੱਥੇ ਅਮਲ ਆ ਜਾਏ, ਉਹ ਆਪਣੇ ਪੈਰ ਜਮਾ ਲੇ। ਅਮਲ ਅੱਗੇ ਵਧ ਰਿਹਾ। ਪਿਛਲੀ ਵਾਰੀ ਜ਼ਿਕਰ ਕੀਤਾ ਸੀ, ਜਿਹੜੀ ਸਾਡੀ ਸਿਟੀ ਸਪਲਾਈ ਹੈ ਉਹ ਪ੍ਰਭਾਵਿਤ ਹੋਣ ਲੱਗੀ। ਅਮਲ ਦਾ ਸਾਡੇ ਪੰਜਾਬ ਦੇ ਦੁੱਧ ਨਾਲ ਗੁਜਰਾਤ ਦੇ ਦੁੱਧ ਦੀ ਕੋਈ ਕੁਆਲਿਟੀ ਮੈਚ ਨਹੀਂ ਕਰਦੀ। ਉਹਨੇ ਹੁਣ ਇੱਥੇ ਸੁਸਾਇਟੀਆਂ ਬਣਾਉਣੀਆਂ ਸ਼ੁਰੂ ਕਰਤੀਆਂ। ਅੱਜ ਉਹ ਸਾਨੂੰ ਦੋ ਰੁਪਏ ਵੱਧ ਦਿੰਦਾ ਹੈ। ਜਿੱਦਣ ਯੂਪੀ ਵਾਂਗ ਯੂਪੀ ਸਾਰੇ ਪਲਾਂਟ ਲੈ ਗਿਆ ਉਹ, ਜਿੱਦਣ ਪੰਜਾਬ ਦੇ ਵੀ ਸਾਰੇ ਪਲਾਂਟ ਉਹ ਲੈ ਗਿਆ, ਫਿਰ ਉਹਦਾ ਕੋਈ ਕੰਪੀਟੀਟਰ ਨਹੀਂ ਹੋਣਾ। ਉਹਦਾ ਰਿਕਾਰਡ ਹੈ ਸਾਡੇ ਨਾਲੋਂ ਕਿਤੇ ਘੱਟ ਹਮੇਸ਼ਾ ਰੇਟ ਦਿੰਦਾ ਰਿਹਾ। ਔਰ ਬਾਕੀ ਇੱਕ ਇਹ ਵੀ ਇੰਟਰਸਟਿੰਗ ਗੱਲ ਹੈ ਵੀ ਸਾਰੀਆਂ ਸਟੇਟਾਂ ਦੀਆਂ ਸਰਕਾਰਾਂ ਇਹਨਾਂ ਦਿਨਾਂ ਵਿੱਚ ਜਦੋਂ ਦੁੱਧ ਦੀ ਪੰਜ ਰੁਪਏ ਲੀਟਰ ਕਿਸਾਨਾਂ ਨੂੰ ਦੁੱਧ ਦੀ ਪ੍ਰੋਡਕਸ਼ਨ ਵਧਾਉਣ ਵਾਸਤੇ ਇਨਕਰੇਜ ਕਰਨ ਲਈ ਸਰਕਾਰਾਂ ਆਪਣੇ ਖਜ਼ਾਨੇ ਚੋਂ ਦਿੰਦੀਆਂ, ਸਾਡੀ ਸਰਕਾਰ ਨੇ ਕਦੇ ਵੀ ਨਹੀਂ ਦਿੱਤਾ, ਕਦੇ ਧੇਲਾ ਵੀ ਨਹੀਂ ਦਿੱਤਾ। ਔਰ ਹੁਣ ਤੱਕ ਹੁਣ ਜਿਹੜਾ ਗਰਮੀ 'ਚ ਰੇਟ ਵਧਣਾ ਚਾਹੀਦਾ ਹੈ ਦੁੱਧ ਦਾ, ਰੇਟ ਹਾਲੇ ਤੱਕ ਨਹੀਂ ਗਰਮੀ ਦਾ ਪੰਜਾਬ ਵਿੱਚ ਤੈਅ ਹੋਇਆ। ਇਸ ਤਰ੍ਹਾਂ ਲੱਗਦਾ ਜਿਵੇਂ ਸਾਰਾ ਸਾਰੇ ਜਿਹੜੇ ਕੋਆਪਰੇਟਿਵ ਅਦਾਰੇ ਨੇ ਨਖਸਮੇ ਹੋ ਗਏ। ਅਸੀਂ ਪੁੱਛਿਆ ਰਜਿਸਟਰਾਰ ਨੂੰ ਬਈ ਤੁਸੀਂ ਕਿਤੇ ਚਲੇ ਜਾਓ, ਸੁਸਾਇਟੀ 'ਚ ਹੱਥ ਪਾ ਲਓ ਉੱਥੇ ਘਪਲਾ, ਬੈਂਕ 'ਚ ਹੱਥ ਪਾ ਲਓ ਉੱਥੇ ਘਪਲਾ, ਤੁਸੀਂ ਮੋਨੀਟਰਿੰਗ ਕੀ ਕਰਦੇ ਹੋ? ਤੁਹਾਡਾ ਇੱਥੇ ਕੰਮ ਕੀ ਹੈ? ਇੰਨੇ ਆਈਏਐਸ ਅਫਸਰ ਇੱਥੇ ਭਰਤੀ ਕੀਤੇ ਨੇ ਜਿਹੜੇ ਕੋਆਪਰੇਟਿਵ 'ਚ ਲੱਗੇ। ਔਰ ਸਭ ਤੋਂ ਇੰਟਰਸਟਿੰਗ ਪਹਿਲੂ ਇਹ ਵੀ ਹੈ ਵੀ ਸਾਡਾ ਪੰਜਾਬ ਦਾ ਚੀਫ ਮਿਨਿਸਟਰ, ਉਹਦੇ ਕੋਲ ਮਹਿਕਮਾ ਹੈ, ਢਾਈ ਸਾਲ 'ਚ ਇੱਕ ਵੀ ਮੀਟਿੰਗ ਨਹੀਂ, ਇੱਕ ਮੀਟਿੰਗ ਵੀ ਨਹੀਂ ਏਡੇ ਵੱਡੇ ਮਹਿਕਮੇ ਦੀ ਜਿਹਨੂੰ ਛੇ ਸੱਤ ਆਈਏਐਸ ਅਫਸਰ ਚਲਾਉਂਦੇ ਨੇ, ਕਿ ਉਹਨਾਂ ਨੂੰ ਪੁੱਛ ਲਓ ਵੀ ਕਿੱਥੇ ਖੜਾ, ਕਿਵੇਂ ਚੱਲਦਾ। ਤੋ ਅੱਜ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ, ਅਸੀਂ ਉਹਨੂੰ ਕਹੇ ਆ ਰਜਿਸਟਰਾਰ ਨੂੰ ਬਈ ਅਸੀਂ ਇੱਕ ਮਹੀਨਾ ਤੁਹਾਡੀ ਕਾਰਗੁਜ਼ਾਰੀ ਦੇਖਣੀ ਹੈ, ਜੇ ਤੁਸੀਂ ਤੁਹਾਨੂੰ ਨਾ ਦੱਸਿਆ ਵੀ ਕੋਈ ਕਾਰਵਾਈ ਕੀਤੀ ਹੈ, ਅਸੀਂ ਇੱਕ ਮਹੀਨੇ ਦੇ ਬਾਅਦ ਇਹ ਤੇ ਅੰਦੋਲਨ ਸ਼ੁਰੂ ਕਰ ਦੇਣਾ। ਫਿਰ ਨਾ ਕਿਉਂ ਕੱਲ ਉਹਨੂੰ ਕਹਿ ਕੇ ਆਏ ਆ। ਸਾਰੀ ਉਹਦੀ ਟੀਮ, ਸਾਰੇ ਐਡੀਸ਼ਨਲ ਰਜਿਸਟਰਾਰ ਸਾਰੇ ਬੈਠੇ ਸੀ। ਦੋ ਘੰਟੇ ਦੀ ਮੀਟਿੰਗ ਦੇ ਬਾਅਦ ਅਫਸੋਸ, ਜਾਂ ਤਾਂ ਉਹ ਝੂਠ ਬੋਲਦਾ ਸੀ ਜਾਂ ਸੱਚੀ ਮੁੱਚੀ ਉਹਨੂੰ ਨਹੀਂ ਸੀ ਕੁਝ ਕੱਖ ਪਤਾ ਵੀ ਮੇਰੇ ਹੇਠਾਂ ਕੀ ਹੋ ਰਿਹਾ। ਹਰ ਮਹਿਕਮੇ 'ਚ ਗੰਦ ਪਿਆ ਸੀ।
ਲੋਕਾਂ ਨੂੰ ਅਪੀਲ ਕਰਦੇ, ਲੋਕਾਂ ਨੂੰ ਅਪੀਲ ਕਰਦੇ
ਹਾਂ, ਸਾਡੀ ਇੱਕ ਲੋਕਾਂ ਨੂੰ ਅਪੀਲ ਹੈ, ਪੰਜਾਬ ਦੇ ਲੋਕਾਂ ਦੀ ਇਹ ਲਾਈਫ ਲਾਈਨ ਹੈ, ਆਪੋ ਆਪਣੇ ਅਦਾਰੇ ਤੇ ਧਿਆਨ ਦੇਣਾ ਸ਼ੁਰੂ ਕਰੋ, ਬਾਹਰ ਨਿਕਲੋ। ਹੁਣ ਜਿਹੜੇ ਸੁਸਾਇਟੀਆਂ ਦੇ ਸੈਕਟਰੀ ਨੇ ਜਾਂ ਫਿਰ ਉਹਨਾਂ ਦੇ ਲੱਗੇ ਇੰਸਪੈਕਟਰ ਨੇ, ਉਹਨਾਂ ਨੇ ਤੁਹਾਨੂੰ ਨਹੀਂ ਬਚਾਉਣਾ, ਤੁਹਾਡੇ ਅਦਾਰੇ ਨੇ। ਜੇ ਬਾਹਰ ਨਿਕਲੋਗੇ ਤਾਂ ਇਹ ਬਚ ਜਾਣਗੇ, ਨਹੀਂ ਹਿੱਸੇਦਾਰਾਂ ਨੂੰ ਕੋਈ। ਦੇਖੋ, ਇੱਕ ਕਾਨੂੰਨ ਹੈ, ਜੇ ਤੁਸੀਂ ਕੋਆਪਰੇਟਿਵ ਅਦਾਰਾ ਬੰਦ ਕਰਦੇ ਹੋ ਤਾਂ ਜਿਹੜੇ ਉਹਦੇ ਕੋਆਪਰੇਟਿਵ ਦੇ ਸ਼ੇਅਰ ਹੋਲਡਰਸ ਨੇ, ਉਹਨਾਂ ਦੀ ਜਨਰਲ ਬੋਡੀ ਮੀਟਿੰਗ ਬੁਲਾ ਕੇ, ਤੁਸੀਂ ਜਗਰਾਉਂ ਬੰਦ ਕੀਤਾ, ਤੁਸੀਂ ਤਰਨ ਤਾਰਨ ਦਾ ਬੰਦ ਕੀਤਾ, ਪੰਜ ਬੁਢਲਾਡਾ, ਪੰਜ ਸ਼ੂਗਰ ਮਿੱਲਾਂ ਦੇ ਬੰਦ ਕੀਤੇ, ਕੋਈ ਜਨਰਲ ਬੋਡੀ ਮੀਟਿੰਗ ਹੋਈ?
ਬੁੱਢਲਾਡਾ।
ਜਿਹੜੇ ਸ਼ੇਅਰ ਹੋਲਡਰਸ ਨੇ ਉਹਨਾਂ ਨੂੰ ਪੁੱਛਿਆ? ਸਰਕਾਰ ਸਰਕਾਰ ਨੂੰ ਕੋਈ ਕਾਨੂੰਨੀ ਅਧਿਕਾਰ ਨਹੀਂ ਆਪਣੇ ਆਪ ਬੰਦ ਕਰਨ ਦਾ ਫੈਸਲਾ ਲੈਣ ਦਾ। ਐਕਟ ਦੇ ਮੁਤਾਬਕ ਜਿਹੜੇ ਸ਼ੇਅਰ ਹੋਲਡਰਸ ਨੇ ਉਹ ਫੈਸਲਾ ਕਰਨਗੇ। ਜਿਹੜੀਆਂ ਪੰਜ ਛੇ ਮਿੱਲਾਂ ਬੰਦ ਕਰਤੀਆਂ, ਕਿਸੇ ਦੀ ਜਨਰਲ ਬੋਡੀ ਨਹੀਂ, ਕਿਸੇ ਦੇ ਸ਼ੇਅਰ ਹੋਲਡਰਸ ਨੂੰ ਪੁੱਛਿਆ ਤੱਕ ਨਹੀਂ ਗਿਆ। ਸਰਕਾਰ ਨੇ ਆਪਣੇ ਤੌਰ ਤੇ ਬੰਦ ਕਰਤੀਆਂ। ਉਹ ਸਾਰਾ ਜਿਹੜਾ ਕੋਆਪਰੇਟਿਵ ਡਿਪਾਰਟਮੈਂਟ ਹੈ, ਇਹ ਤਾਂ ਕਰਪਟ ਡਿਪਾਰਟਮੈਂਟ ਹੋ ਗਿਆ। ਅੱਜ ਇਹਦੇ ਤੇ ਤੁਹਾਨੂੰ ਕਸ਼ਟ ਦਿੱਤਾ ਹੈ।
ਨਹੀਂ, ਜਿਹੜੇ ਤੁਸੀਂ ਦੋ ਗੱਲਾਂ ਆਪਣਾ ਰਾਜੇਵਾਲ ਸਾਹਿਬ
ਹਾਂਜੀ
ਦਾ ਦੇ ਪੈਟਰਨ ਤੇ ਇਹ ਕਰ ਰਹੇ ਆ, ਲੇਕਿਨ ਇਹ ਕਿਹੜੀਆਂ ਕੁ ਤੋਂ ਪਹਿਲਾਂ ਚਾਰ ਪੰਜ ਦਾ ਤਿੰਨ ਦਾ ਜ਼ਿਕਰ ਵੀ ਚੱਲੀ ਜਾਂਦਾ ਕਿ ਸਰਕਾਰ ਉਹਨਾਂ ਨੂੰ ਕਰ ਰਹੀ ਹੈ, ਉਹ ਕਿਹੜੀਆਂ ਪਹਿਲਾਂ ਮਿੱਲਾਂ ਨੇ ਜਿਨ੍ਹਾਂ ਨੂੰ ਕਰਨ ਜਾ ਰਹੀ ਹੈ? ਕਿਉਂਕਿ ਦੋ ਮੀਟਿੰਗਾਂ ਤਾਂ ਹੋਈਆਂ ਨੇ, ਲੇਕਿਨ ਚਾਹੇ ਚੀਫ ਮਿਨਿਸਟਰ ਤੋਂ ਪਤਾ, ਲੇਕਿਨ ਮੀਟਿੰਗਾਂ ਹੋਈਆਂ ਨੇ ਸਾਰੇ ਦੀਆਂ ਵੈਸੇ ਮਿੱਲਾਂ ਨੂੰ ਲੈ ਕੇ, ਰਿਵਾਈਵਲ ਨੂੰ ਲੈ ਕੇ।
ਇਹ ਕੱਲ ਐਕਸਾਈਜ਼ ਤੇ ਜੀ ਐਕਸਾਈਜ਼
ਹਾਂਜੀ ਵਾਲੇ ਤਜਰਬਾ ਕਰ ਰਹੇ ਨੇ, ਦੇਖ ਰਹੇ ਨੇ ਵੀ ਹਰਿਆਣੇ 'ਚ ਉਹਦਾ ਕੀ ਰਿਜ਼ਲਟ ਆਉਂਦਾ ਹੈ।
ਰਿਜ਼ਲਟ ਆਉਂਦਾ।
ਜਿਵੇਂ ਪਿੱਛਾ ਛੱਡਣਾ ਹੁੰਦਾ, ਇਦਾਂ ਇਹ ਵੀ ਕਰਨ ਲੱਗੇ ਹੋਏ ਨੇ। ਪੰਜ ਛੇ ਮਿੱਲਾਂ ਸਾਡੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਲੀਜ਼ ਤੇ ਦੇਣ ਦਾ ਕੋਸ਼ਿਸ਼ ਹੋ ਰਹੀ ਹੈ।
ਛੇ ਮਿੱਲਾਂ ਤਾਂ ਬੰਦ ਹੀ ਹੋ ਗਈਆਂ ਨੇ ਜੀ, ਛੇ ਛੇ ਮਿੱਲਾਂ ਤਾਂ ਪੱਟ ਹੀ ਦਿੱਤੀਆਂ ਨੇ ਜੀ, ਛੇ ਮਿੱਲਾਂ ਤਾਂ ਖਤਮ ਹੀ ਹੋ ਗਈਆਂ।
ਛੇ ਤਾਂ ਬੰਦ ਹੀ ਨੇ
ਤਾਂ ਉਹ ਜਿਹੜੀਆਂ ਬਾਕੀ ਆ, ਫਾਜ਼ਿਲਕਾ ਇੱਕ ਹੈਗੀ ਆ, ਉਹ ਵੀ ਅੱਠ ਨੌ ਲੱਖ।
ਉੱਥੋਂ ਬਦਲ ਕੇ ਜੇ ਜਿਹਨੇ ਵੇਚਿਆ। ਤੇ ਲੁਧਿਆਣੇ ਦੇ ਮਿਲਕ ਪਲਾਂਟ ਦੇ ਜੀਐਮ ਸਾਹਿਬ ਆਪਣਾ ਹੀ ਹੁਕਮ ਜਾਰੀ ਕਰਕੇ ਜਿਹੜਾ ਪਿੰਡਾਂ 'ਚ ਦੁੱਧ ਕਲੈਕਟ ਹੁੰਦਾ ਹੈ, ਜਿਹੜੇ ਬਟੈਰੋਮੀਟਰ ਨੇ ਉਹਦੇ ਤੇ ਪਿਛਲੀ ਵਾਰੀ ਤੁਹਾਨੂੰ ਦਿਖਾਏ ਸੀ, ਉਹ ਕਹਿੰਦੇ ਜੀ ਇੱਕ ਤੋਂ ਡੇਢ ਪੁਆਇੰਟ ਘੱਟ ਹਿਸਾਬ 'ਚ ਲੈਣਾ। ਜੇ ਇੱਕ ਪੁਆਇੰਟ ਘੱਟ ਹੋ ਜਾਵੇ, ਇਹਦਾ ਮਤਲਬ ਅਠੱਤੀ ਰੁਪਏ ਰੇਟ ਹੈ, ਤਿੰਨ ਰੁਪਏ ਅੱਸੀ ਪੈਸੇ ਪਰ ਲੀਟਰ ਕਿਸਾਨ ਦੇ ਉੱਠ ਗਏ। ਲੱਖਾਂ ਲੀਟਰ ਰੋਜ਼ ਦਾ ਦੁੱਧ ਇਕੱਠਾ ਹੁੰਦਾ ਹੈ ਮਿਲਕ ਪਲਾਂਟ ਮੋਹਾਲੀ 'ਚ, ਨਾ ਮਿਲਕ ਪਲਾਂਟ ਲੁਧਿਆਣੇ 'ਚ, ਉਹ ਸਾਰਾ ਕਿੱਥੇ ਗਿਆ?
ਤੋ ਉੱਥੇ ਇੱਕ ਕੋਲਡ ਸਟੋਰ ਬਣ ਰਿਹਾ। ਕੋਲਡ ਸਟੋਰ ਵਾਲੇ ਨੂੰ ਵੀ ਵਾਇਲੇਟ ਕਰਤੀਆਂ, ਪਾਸ ਕਰਤਾ ਵੀ ਇਹਨੂੰ ਦੋ ਕਰੋੜ ਰੁਪਈਆ ਉਹਦਾ, ਹਾਲੇ ਉੱਥੇ ਸਮਾਨ ਨਹੀਂ ਆਇਆ, ਕੁਝ ਹੋਇਆ ਨਹੀਂ, ਪੇਮੈਂਟ ਵੀ ਕਰਤੀ। ਕੋਈ ਕੋਈ ਇਨਕੁਆਇਰੀ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਔਰ ਸਾਰਾ ਕੁਝ ਮਿਲ ਮਿਲਾ ਕੇ ਡਿਸਟ੍ਰੀਬਿਊਟਰਾਂ ਨਾਲ ਮੈਂ ਜ਼ਿਕਰ ਕੀਤਾ, ਕੱਲੇ ਕੱਲੇ ਮਿਲਕ ਪਲਾਂਟ ਵਿੱਚ ਕਿੰਨੇ ਕਿੰਨੇ ਘਪਲੇ ਹੋਏ ਆ। ਹੁਸ਼ਿਆਰਪੁਰ 'ਚ ਚਾਰ ਕਰੋੜ ਦਾ ਹੈ, ਜਲੰਧਰ 'ਚ ਤੀਹ ਲੱਖ ਰੁਪਏ ਦੀਆਂ ਜਿਹੜੀਆਂ ਮਿਲਕ ਪ੍ਰੋਡਕਟਸ ਉਹ ਉਹ ਗਾਇਬ ਨੇ।
ਗੁਰਦਾਸਪੁਰ
ਗੁਰਦਾਸਪੁਰ 'ਚ ਕਿੰਨੀ?
ਉਨੱਤੀ ਲੱਖ।
ਉਨੱਤੀ ਲੱਖ ਗੁਰਦਾਸਪੁਰ 'ਚ ਗਾਇਬ ਹੈ। ਇੱਕ ਹੋਰ ਇੰਟਰਸਟਿੰਗ ਗੱਲ ਤੁਸੀਂ ਦੇਖੋ, ਸਾਡੇ ਪੰਜ ਮਿਲਕ ਪਲਾਂਟਾਂ ਦੇ ਵਿੱਚ ਪੰਜੀਰੀ ਪਲਾਂਟ ਲੱਗੇ ਹੋਏ ਸੀ। ਉਹ ਦਸ ਸਾਲ ਕੰਮ ਕਰਦੇ ਰਹੇ। ਉਹਦੀ ਵੀਹ ਟਨ ਰੋਜ਼ ਦੀ ਕਪੈਸਿਟੀ ਸੀ ਪੰਜੀਰੀ ਬਣਾਉਣ ਦੀ, ਔਰ ਸਫਲਤਾ ਨਾਲ ਕੰਮ ਕਰਦੇ ਰਹੇ, ਪ੍ਰੋਫਿਟ ਜਾਂਦੇ ਸੀ। ਆਲ ਆਫ ਏ ਸਡਨ ਉਹ ਪਲਾਂਟ ਬੰਦ ਕਰਤੇ। ਮੋਹਾਲੀ ਮਿਲਕ ਪਲਾਂਟ ਵਿੱਚ ਦੋ ਹਜ਼ਾਰ ਦਸ ਵਿੱਚ ਮਿਠਾਈਆਂ ਬਣਨੀਆਂ ਸ਼ੁਰੂ ਹੋਈਆਂ। ਡਿਮਾਂਡ ਇੰਨੀ ਸੀ, ਸਾਡੇ ਕੋਲੋਂ ਸਪਲਾਈ ਨਹੀਂ ਸੀ ਹੁੰਦੀ। ਅੱਠ ਕਰੋੜ ਰੁਪਏ ਦੀ ਮਿਠਾਈ ਮੋਹਾਲੀ ਮਿਲਕ ਪਲਾਂਟ ਦੀ ਸਾਲ ਦੀ ਜਾਂਦੀ ਸੀ, ਜਿਹਦੇ ਤੋਂ ਦੋ ਢਾਈ ਕਰੋੜ ਰੁਪਏ ਪ੍ਰੋਫਿਟ ਹੁੰਦਾ ਸੀ। ਬਿਨਾਂ ਵਜ੍ਹਾ ਹੀ ਉੱਥੇ ਮਿਲਕ ਪਲਾਂਟ ਦੀ ਮਿਠਾਈ ਬਣਨੋਂ, ਸਾਰਾ ਇਨਫਰਾਸਟ੍ਰਕਚਰ ਸਾਰਾ ਬਣ ਗਿਆ, ਬੰਦ ਕਰਤੀ। ਉਹ ਢਾਈ ਕਰੋੜ ਰੁਪਈਆ ਜਿਹੜਾ ਪ੍ਰੋਫਿਟ ਮਿਲਕ ਪਲਾਂਟ ਅਫਸਰਾਂ ਦੇ, ਕਿਸੇ ਲੀਡਰਾਂ ਦੇ ਜੇਬਾਂ ਚਲਾ ਗਿਆ। ਪੰਜੀਰੀ ਦਾ ਪੰਜੀਰੀ ਦੇ ਪਲਾਂਟ ਸਾਡੇ ਤਾਂ ਬੰਦ ਕਰਤੇ। ਹੁਣ ਆਂਗਨਵਾੜੀ ਸੈਂਟਰਾਂ ਵਾਸਤੇ ਐਸ ਸਰਕਾਰ ਨੇ ਦੋ ਸੌ ਚਾਲੀ ਕਰੋੜ ਰੁਪਏ ਦੀ ਪੰਜੀਰੀ ਆਂਗਨਵਾੜੀ ਸੈਂਟਰਾਂ ਨੂੰ, ਗਰਭਵਤੀ ਬੀਬੀਆਂ ਨੂੰ ਦੇਣ ਵਾਸਤੇ ਮਾਰਕਫੈਡ ਨੂੰ ਆਰਡਰ ਦਿੱਤਾ, ਜਿਹਦੇ ਕੋਲ ਕੋਈ ਪੰਜੀਰੀ ਬਣਾਉਣ ਦਾ ਸਿਸਟਮ ਹੀ ਨਹੀਂ, ਕੋਈ ਇਨਫਰਾਸਟ੍ਰਕਚਰ ਹੀ ਨਹੀਂ। ਮਾਰਕਫੈਡ ਨੇ ਇੱਕ ਪ੍ਰਾਈਵੇਟ ਪਾਰਟੀ ਨੂੰ ਆਰਡਰ ਦੇ ਦਿੱਤਾ ਦੋ ਸੌ ਚਾਲੀ ਕਰੋੜ ਦੀ, ਜਿਹਦੇ ਚੋਂ ਚਾਲੀ ਕਰੋੜ, ਪੈਂਤੀ ਚਾਲੀ ਕਰੋੜ ਰੁਪਈਆ ਪ੍ਰੋਫਿਟ ਹੋਣਾ ਸੀ। ਜਿਹੜੇ ਸਾਡੇ ਮਿਲਕ ਪਲਾਂਟਾਂ ਵਿੱਚ ਪੰਜ ਪੰਜੀਰੀ ਪਲਾਂਟ ਲੱਗੇ ਨੇ, ਉਹ ਤਾਂ ਖੜੇ ਨੇ। ਮਾਰਕਫੈਡ ਨੂੰ ਆਰਡਰ ਦੇ ਦਿੱਤਾ ਉਹਨੇ, ਪ੍ਰਾਈਵੇਟ ਪਾਰਟੀ ਨੂੰ ਦਿੱਤਾ। ਔਰ ਇੱਕ ਕਮਾਲ ਦੀ ਗੱਲ ਇਹ ਹੈ, ਜਿਹੜੀ ਪ੍ਰਾਈਵੇਟ ਹੁੰਦੀ ਆ, ਉਹ ਬਣਾਉਂਦੀ ਹੈ ਰਿਫਾਈਨਡ ਆਇਲ ਤੋਂ। ਸਾਡੇ ਮਿਲਕ ਪਲਾਂਟ ਬਣਦਾ ਸੀ ਦੇਸੀ ਘੀ ਤੋਂ, ਔਰ ਦੇਸੀ ਘੀ ਵੀ ਮਿਲਕ ਪਲਾਂਟ ਵੇਰਕਾ ਹਿੰਦੁਸਤਾਨ ਚ ਨੰਬਰ ਇੱਕ ਹੈ। ਸਾਡੀ ਅੱਜ ਪ੍ਰੋਬਲਮ ਇਹ ਹੋ ਰਹੀ ਹੈ ਵੀ ਸਾਡੇ ਮਿਲਕ ਫੈਡ ਦੇ ਕੋਲ ਜਿਹੜਾ ਘੀ ਆ, ਉਹ ਵੇਚਣ ਦੀ ਪ੍ਰੋਬਲਮ ਹੈ। ਜੇ ਪੰਜੀਰੀ ਬਣਦੀ ਹੁੰਦੀ, ਸਾਡਾ ਅੱਠ ਸੌ ਟਨ ਘੀ ਦਾ ਲੱਗ ਜਾਣਾ ਸੀ। ਅੱਠ ਸੌ ਟਨ, ਅੱਠ ਸੌ ਟਨ ਘੀ ਉਹਦੇ ਵਿੱਚ ਲੱਗ ਜਾਣਾ ਸੀ। ਸਾਡੀ ਪ੍ਰੋਬਲਮ
ਸੀਗਾ ਸੱਤ ਹਜ਼ਾਰ ਟਨ ਦਾ।
ਸੱਤ ਹਜ਼ਾਰ ਟਨ ਪੰਜੀਰੀ ਦਾ ਆਰਡਰ ਹੈ, ਜਿਹਦੇ ਚੋਂ ਅੱਠ ਸੌ ਟਨ ਘੀ ਲੱਗਣਾ ਸੀ ਰਿਫਾਈਨਡ ਆਇਲ ਦੀ ਬਜਾਏ।
ਕੀ ਹੋ ਰਹੀ ਹੈ?
ਇੱਕ ਤਾਂ ਉਹਦੀ ਕੁਆਲਿਟੀ ਅੱਛੀ ਹੋਣੀ ਸੀ, ਪਰ ਸਰਕਾਰ ਨੇ ਉਹਨੂੰ ਬੰਦ ਕਰਕੇ ਮਾਰਕਫੈਡ ਨੂੰ ਆਰਡਰ ਦੇ ਦਿੱਤਾ, ਮਾਰਕਫੈਡ ਨੇ ਪ੍ਰਾਈਵੇਟ ਪਾਰਟੀ ਨੂੰ ਆਰਡਰ ਦੇ ਦਿੱਤਾ। ਉੱਥੋਂ ਸਪਲਾਈ ਕੁਆਲਿਟੀ ਦੀ ਉਥੋਂ ਬਦਲ ਕੇ ਜੇ ਜਿਹਨੇ ਵੇਚਿਆ। ਤੇ ਲੁਧਿਆਣੇ ਦੇ ਮਿਲਕ ਪਲਾਂਟ ਦੇ ਜੀਐਮ ਸਾਹਿਬ ਆਪਣਾ ਹੀ ਹੁਕਮ ਜਾਰੀ ਕਰਕੇ, ਜਿਹੜਾ ਪਿੰਡਾਂ 'ਚ ਦੁੱਧ ਕਲੈਕਟ ਹੁੰਦਾ ਹੈ, ਜਿਹੜੇ ਬਟੈਰੋਮੀਟਰ ਨੇ ਉਹਦੇ ਤੇ ਪਿਛਲੀ ਵਾਰੀ ਤੁਹਾਨੂੰ ਦਿਖਾਏ ਸੀ, ਉਹ ਕਹਿੰਦੇ ਜੀ ਇੱਕ ਤੋਂ ਡੇਢ ਪੁਆਇੰਟ ਘੱਟ ਹਿਸਾਬ 'ਚ ਲੈਣਾ। ਜੇ ਇੱਕ ਪੁਆਇੰਟ ਘੱਟ ਹੋ ਜਾਵੇ, ਇਹਦਾ ਮਤਲਬ ਅਠੱਤੀ ਰੁਪਏ ਰੇਟ ਹੈ, ਤਿੰਨ ਰੁਪਏ ਅੱਸੀ ਪੈਸੇ ਪਰ ਲੀਟਰ ਕਿਸਾਨ ਦੇ ਉੱਠ ਗਏ। ਲੱਖਾਂ ਲੀਟਰ ਰੋਜ਼ ਦਾ ਦੁੱਧ ਇਕੱਠਾ ਹੁੰਦਾ ਹੈ ਮਿਲਕ ਪਲਾਂਟ ਮੋਹਾਲੀ 'ਚ, ਮਿਲਕ ਪਲਾਂਟ ਲੁਧਿਆਣੇ 'ਚ, ਉਹ ਸਾਰਾ ਕਿੱਥੇ ਗਿਆ? ਤੋ ਉੱਥੇ ਇੱਕ ਕੋਲਡ ਸਟੋਰ ਬਣ ਰਿਹਾ। ਕੋਲਡ ਸਟੋਰ ਵਾਲੇ ਨੂੰ ਵੀ ਵਾਇਲੇਟ ਕਰਤੀਆਂ, ਪਾਸ ਕਰਤਾ ਵੀ ਇਹਨੂੰ ਦੋ ਕਰੋੜ ਰੁਪਈਆ ਉਹਦਾ, ਹਾਲੇ ਉੱਥੇ ਸਮਾਨ ਨਹੀਂ ਆਇਆ, ਕੁਝ ਹੋਇਆ ਨਹੀਂ, ਪੇਮੈਂਟ ਵੀ ਕਰਤੀ। ਕੋਈ ਕੋਈ ਇਨਕੁਆਇਰੀ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਔਰ ਸਾਰਾ ਕੁਝ ਮਿਲ ਮਿਲਾ ਕੇ ਡਿਸਟ੍ਰੀਬਿਊਟਰਾਂ ਨਾਲ ਮੈਂ ਜ਼ਿਕਰ ਕੀਤਾ, ਕੱਲੇ ਕੱਲੇ ਮਿਲਕ ਪਲਾਂਟ ਵਿੱਚ ਕਿੰਨੇ ਕਿੰਨੇ ਘਪਲੇ ਹੋਏ ਆ। ਹੁਸ਼ਿਆਰਪੁਰ 'ਚ ਚਾਰ ਕਰੋੜ ਦਾ ਹੈ, ਜਲੰਧਰ 'ਚ ਤੀਹ ਲੱਖ ਰੁਪਏ ਦੀਆਂ ਜਿਹੜੀਆਂ ਮਿਲਕ ਪ੍ਰੋਡਕਟਸ ਉਹ ਉਹ ਗਾਇਬ ਨੇ।
ਗੁਰਦਾਸਪੁਰ
ਗੁਰਦਾਸਪੁਰ 'ਚ ਕਿੰਨੀ?
ਉਨੱਤੀ ਲੱਖ।
ਉਨੱਤੀ ਲੱਖ ਗੁਰਦਾਸਪੁਰ 'ਚ ਗਾਇਬ ਹੈ। ਇੱਕ ਹੋਰ ਇੰਟਰਸਟਿੰਗ ਗੱਲ ਤੁਸੀਂ ਦੇਖੋ, ਸਾਡੇ ਪੰਜ ਮਿਲਕ ਪਲਾਂਟਾਂ ਦੇ ਵਿੱਚ ਪੰਜੀਰੀ ਪਲਾਂਟ ਲੱਗੇ ਹੋਏ ਸੀ। ਉਹ ਦਸ ਸਾਲ ਕੰਮ ਕਰਦੇ ਰਹੇ। ਉਹਦੀ ਵੀਹ ਟਨ ਰੋਜ਼ ਦੀ ਕਪੈਸਿਟੀ ਸੀ ਪੰਜੀਰੀ ਬਣਾਉਣ ਦੀ, ਔਰ ਸਫਲਤਾ ਨਾਲ ਕੰਮ ਕਰਦੇ ਰਹੇ, ਪ੍ਰੋਫਿਟ ਜਾਂਦੇ ਸੀ। ਆਲ ਆਫ ਏ ਸਡਨ ਉਹ ਪਲਾਂਟ ਬੰਦ ਕਰਤੇ। ਮੋਹਾਲੀ ਮਿਲਕ ਪਲਾਂਟ ਵਿੱਚ ਦੋ ਹਜ਼ਾਰ ਦਸ ਵਿੱਚ ਮਠਾਈਆਂ ਬਣਨੀਆਂ ਸ਼ੁਰੂ ਹੋਈਆਂ। ਡਿਮਾਂਡ ਇੰਨੀ ਸੀ, ਸਾਡੇ ਕੋਲੋਂ ਸਪਲਾਈ ਨਹੀਂ ਸੀ ਹੁੰਦੀ। ਅੱਠ ਕਰੋੜ ਰੁਪਏ ਦੀ ਮਠਾਈ ਮੋਹਾਲੀ ਮਿਲਕ ਪਲਾਂਟ ਦੀ ਸਾਲ ਦੀ ਜਾਂਦੀ ਸੀ, ਜਿਹਦੇ ਤੋਂ ਦੋ ਢਾਈ ਕਰੋੜ ਰੁਪਇਆ ਪ੍ਰੋਫਿਟ ਹੁੰਦਾ ਸੀ। ਬਿਨਾਂ ਵਜ੍ਹਾ ਹੀ ਉੱਥੇ ਮਿਲਕ ਪਲਾਂਟ ਮਠਾਈ ਬਣਨੋਂ, ਸਾਰਾ ਇਨਫਰਾਸਟ੍ਰਕਚਰ ਸਾਰਾ ਬਣ ਗਿਆ, ਬੰਦ ਕਰਤੀ। ਉਹ ਢਾਈ ਕਰੋੜ ਰੁਪਇਆ ਜਿਹੜਾ ਪ੍ਰੋਫਿਟ ਮਿਲਕ ਪਲਾਂਟ ਅਫਸਰਾਂ ਦੇ, ਕਿਸੇ ਲੀਡਰਾਂ ਦੇ ਜੇਬਾਂ ਚਲਾ ਗਿਆ। ਪੰਜੀਰੀ ਦਾ ਪੰਜੀਰੀ ਦੇ ਪਲਾਂਟ ਸਾਡੇ ਤਾਂ ਬੰਦ ਕਰਤੇ। ਹੁਣ ਆਂਗਨਵਾੜੀ ਸੈਂਟਰਾਂ ਵਾਸਤੇ ਐਸ ਸਰਕਾਰ ਨੇ ਦੋ ਸੌ ਚਾਲੀ ਕਰੋੜ ਰੁਪਏ ਦੀ ਪੰਜੀਰੀ ਆਂਗਨਵਾੜੀ ਸੈਂਟਰਾਂ ਨੂੰ, ਗਰਭਵਤੀ ਬੀਬੀਆਂ ਨੂੰ ਦੇਣ ਵਾਸਤੇ ਮਾਰਕਫੈਡ ਨੂੰ ਆਰਡਰ ਦਿੱਤਾ, ਜਿਹਦੇ ਕੋਲ ਕੋਈ ਪੰਜੀਰੀ ਬਣਾਉਣ ਦਾ ਸਿਸਟਮ ਹੀ ਨਹੀਂ, ਕੋਈ ਇਨਫਰਾਸਟ੍ਰਕਚਰ ਹੀ ਨਹੀਂ। ਮਾਰਕਫੈਡ ਨੇ ਇੱਕ ਪ੍ਰਾਈਵੇਟ ਪਾਰਟੀ ਨੂੰ ਆਰਡਰ ਦੇ ਦਿੱਤਾ ਦੋ ਸੌ ਚਾਲੀ ਕਰੋੜ ਦੀ, ਜਿਹਦੇ ਚੋਂ ਚਾਲੀ ਕਰੋੜ, ਪੈਂਤੀ ਚਾਲੀ ਕਰੋੜ ਰੁਪਇਆ ਪ੍ਰੋਫਿਟ ਹੋਣਾ ਸੀ। ਜਿਹੜੇ ਸਾਡੇ ਮਿਲਕ ਪਲਾਂਟਾਂ ਵਿੱਚ ਪੰਜ ਪੰਜੀਰੀ ਪਲਾਂਟ ਲੱਗੇ ਨੇ, ਉਹ ਤਾਂ ਖੜੇ ਨੇ। ਮਾਰਕਫੈਡ ਨੂੰ ਆਰਡਰ ਦੇ ਦਿੱਤਾ ਉਹਨੇ, ਪ੍ਰਾਈਵੇਟ ਪਾਰਟੀ ਨੂੰ ਦਿੱਤਾ। ਔਰ ਇੱਕ ਕਮਾਲ ਦੀ ਗੱਲ ਇਹ ਹੈ, ਜਿਹੜੀ ਪ੍ਰਾਈਵੇਟ ਹੁੰਦੀ ਆ, ਉਹ ਬਣਾਉਂਦੀ ਹੈ ਰਿਫਾਈਨਡ ਆਇਲ ਤੋਂ। ਸਾਡੇ ਮਿਲਕ ਪਲਾਂਟ ਬਣਦਾ ਸੀ ਦੇਸੀ ਘੀ ਤੋਂ, ਔਰ ਦੇਸੀ ਘੀ ਵੀ ਮਿਲਕ ਪਲਾਂਟ ਵੇਰਕਾ ਹਿੰਦੁਸਤਾਨ ਚ ਨੰਬਰ ਇੱਕ ਹੈ। ਸਾਡੀ ਅੱਜ ਪ੍ਰੋਬਲਮ ਇਹ ਹੋ ਰਹੀ ਹੈ ਵੀ ਸਾਡੇ ਮਿਲਕ ਫੈਡ ਦੇ ਕੋਲ ਜਿਹੜਾ ਘੀ ਆ, ਉਹ ਵੇਚਣ ਦੀ ਪ੍ਰੋਬਲਮ ਹੈ। ਜੇ ਪੰਜੀਰੀ ਬਣਦੀ ਹੁੰਦੀ, ਸਾਡਾ ਅੱਠ ਸੌ ਟਨ ਘੀ ਦਾ ਲੱਗ ਜਾਣਾ ਸੀ। ਅੱਠ ਸੌ ਟਨ, ਅੱਠ ਸੌ ਟਨ ਘੀ ਉਹਦੇ ਵਿੱਚ ਲੱਗ ਜਾਣਾ ਸੀ। ਸਾਡੀ ਪ੍ਰੋਬਲਮ।
ਸੀਗਾ ਸੱਤ ਹਜ਼ਾਰ ਟਨ ਦਾ।
ਸੱਤ ਹਜ਼ਾਰ ਟਨ ਪੰਜੀਰੀ ਦਾ ਆਰਡਰ ਹੈ, ਜਿਹਦੇ ਚੋਂ ਅੱਠ ਸੌ ਟਨ ਘੀ ਲੱਗਣਾ ਸੀ ਰਿਫਾਈਨਡ ਆਇਲ ਦੀ ਬਜਾਏ। ਇੱਕ ਤਾਂ ਉਹਦੀ ਕੁਆਲਿਟੀ ਅੱਛੀ ਹੋਣੀ ਸੀ, ਪਰ ਸਰਕਾਰ ਨੇ ਉਹਨੂੰ ਬੰਦ ਕਰਕੇ ਮਾਰਕਫੈਡ ਨੂੰ ਆਰਡਰ ਦੇ ਦਿੱਤਾ, ਮਾਰਕਫੈਡ ਨੇ ਪ੍ਰਾਈਵੇਟ ਪਾਰਟੀ ਨੂੰ ਆਰਡਰ ਦੇ ਦਿੱਤਾ। ਉੱਥੋਂ ਸਪਲਾਈ ਕੁਆਲਿਟੀ ਦੀ ਉਥੋਂ ਬਦਲ ਕੇ ਜੇ ਜਿਹਨੇ ਵੇਚਿਆ। ਤੇ ਲੁਧਿਆਣੇ ਦੇ ਮਿਲਕ ਪਲਾਂਟ ਦੇ ਜੀਐਮ ਸਾਹਿਬ ਆਪਣਾ ਹੀ ਹੁਕਮ ਜਾਰੀ ਕਰਕੇ ਜਿਹੜਾ ਪਿੰਡਾਂ 'ਚ ਦੁੱਧ ਕਲੈਕਟ ਹੁੰਦਾ ਹੈ, ਜਿਹੜੇ ਬਟੈਰੋਮੀਟਰ ਨੇ ਉਹਦੇ ਤੇ ਪਿਛਲੀ ਵਾਰੀ ਤੁਹਾਨੂੰ ਦਿਖਾਇਆ।